ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਇੱਧਰ ਪਈ ਸੀ ਜੀ ਸਾਡੇ ਦਾਲ, ਦਾਲ ਨੂੰ ਮੈਂ ਕਿਹਾ ਲਾ ਦਿੰਨੇ ਆ ਤੜਕਾ, ਤੇ ਉੱਧਰ ਆਪਾਂ ਧਰ ਲਏ ਸੀ ਥੋੜੇ ਚਾਵਲ। ਜਿਵੇਂ ਕਿ ਲੇਟ ਹੋ ਜਾਂਦੇ ਨੇ ਕਈ ਵਾਰੀ ਆਪਾਂ, ਫਿਰ ਫਟਾਫਟ ਇਦਾਂ ਹੀ ਹੁੰਦਾ ਕਿ ਆਪਣਾ ਥੋੜੇ ਚਾਵਲ ਬਣਾ ਲਓ, ਫੁਲਕੇ ਬਣਾਉਣ ਦੀ ਬਜਾਏ ਅਸੀਂ ਥੋੜੇ ਚਾਵਲ ਨਾਲ ਧਰ ਲੈਂਦੇ। ਨਾਲੇ ਮੂੰਗੀ ਮਸਰੀ ਦੀ ਦਾਲ ਦੇ ਨਾਲ ਤਾਂ ਵੈਸੇ ਵੀ ਚਾਵਲ ਬਹੁਤ ਵਧੀਆ ਲੱਗਦੇ ਆ। ਠੀਕ ਹੈ ਜੀ, ਮੈਂ ਇੱਧਰ ਸਬਜ਼ੀ ਨਾਲੇ ਵਲੌਗ ਦੀ ਮੈਂ ਕਿਹਾ ਸ਼ੁਰੂਆਤ ਕਰਦੀ ਹਾਂ। ਬਾਕੀ ਜੋ ਡੇਲੀ ਰੂਟੀਨ ਦੇ ਵਿੱਚ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਬਾਕੀ ਸਾਰੇ ਜਣੇ ਅਰਦਾਸ ਕਰਿਆ ਕਰੋ, ਜਿਹੜੇ ਮਾੜਾ ਭਿਆਨਕ ਸਮਾਂ ਚੱਲ ਰਿਹਾ, ਪਰਮਾਤਮਾ ਕਰੇ ਟਲ ਜਵੇ, ਨਾ ਕੋਈ ਲੜਾਈਆਂ ਦੰਗੇ ਕੁਝ ਵੀ ਨਾ ਹੋਣ। ਬਹੁਤ ਔਖਾ ਟਾਈਮ ਫਿਰ ਲੱਗਦਾ ਜੀ, ਜਿਹੜਿਆਂ ਨਾਲ ਬੀਤੀ ਹੈ ਉਹਨਾਂ ਨੂੰ ਪੁੱਛ ਕੇ ਦੇਖੋ, ਕਹਿੰਦੇ ਆ ਬਹੁਤ ਮਾੜਾ ਸਮਾਂ ਹੁੰਦਾ। ਇਸ ਕਰਕੇ ਤੁਸੀਂ ਇੰਨਾ ਹੀ ਕਰ ਸਕਦੇ ਹੋ ਕਿ ਪਰਮਾਤਮਾ ਅੱਗੇ ਅਰਦਾਸ ਕਰੋ, ਬਸ ਵੱਧ ਤੋਂ ਵੱਧ ਅਰਦਾਸ ਕਰੋ, ਵਾਹਿਗੁਰੂ ਜੀ ਦਾ ਪਾਠ, ਦੇਵੀ ਦੇਵਤਿਆਂ ਨੂੰ, ਉਹਨਾਂ ਦੇ ਅੱਗੇ ਅਰਦਾਸਾਂ ਕਰੋ। ਤੇ ਇੱਧਰ ਆਪਾਂ ਧਰਤੇ ਸੀ ਚਾਵਲ, ਇੱਧਰ ਤੇਲ ਸੜ ਗਿਆ, ਲਾਲ ਮਿਰਚ ਮੈਨੂੰ ਚਾਹੀਦੀ ਹੈ, ਕਿਉਂਕਿ ਸਾਰੇ ਧਰਮਾਂ ਨੂੰ ਇੱਕ ਹੋ ਕੇ ਰਹਿਣਾ ਚਾਹੀਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਭ ਇਕੱਠੇ ਆ, ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ, ਹਨਾ ਜੀ? ਪਰਮਾਤਮਾ ਨਾ ਕਰੇ ਕੋਈ ਵੀ ਕਿਸੇ ਨੂੰ ਉਨੀ ਇੱਕੀ ਨਾ ਹੋਵੇ। ਜਿਨ੍ਹਾਂ ਦੇ ਦੇਖੋ ਧੰਨ ਉਹ ਨੇ ਜਿਹੜੇ ਕਿ ਬਾਰਡਰਾਂ ਤੇ ਖੜੇ ਆ, ਪਾਕਿਸਤਾਨ ਵੱਲੋਂ ਵੀ, ਇੱਧਰੋਂ ਵੀ। ਬਸ ਅਸੀਂ ਤਾਂ ਇਹੀ ਹੱਥ ਜੋੜਦੇ ਹਾਂ, ਮਹਾਰਾਜ ਕੋਈ ਜੰਗ ਨਾ ਹੋਵੇ, ਕੋਈ ਕੁਛ ਨਾ ਹੋਵੇ, ਸਭ ਦਾ ਆਪਸੀ ਪਿਆਰ ਬਣਿਆ ਰਵੇ, ਪਿਆਰ ਮੁਹੱਬਤ ਬਣੀ ਰਵੇ ਬਸ। ਲਓ ਜੀ, ਇੱਧਰ ਤੜਕਾ ਲਾ ਲਿਆ ਜੇ ਨਾ, ਮੈਂ ਲਾਲ ਮਿਰਚ ਜ਼ਰੂਰ ਪਾਉਂਦੀ ਹੁੰਨੀ ਆ ਕਿਉਂਕਿ ਮੈਨੂੰ ਬਹੁਤ ਟੇਸਟੀ ਲੱਗਦੀ ਹੈ। ਥੋੜਾ ਲਸਣ ਦਾ ਤੜਕਾ ਲਾ ਲਓ ਨਾ, ਇਹਦੇ ਨਾਲ ਫਲੇਵਰ ਜਿਹਾ ਵਧੀਆ ਆ ਜਾਂਦਾ। ਹਲਕਾ ਜਿਹਾ ਆਪਾਂ ਕਰ ਲਾਂਗੇ ਜੀ ਇਹਨੂੰ ਬਰਾਊਨ, ਠੀਕ ਹੈ ਜੀ। ਬਸ ਨਾਲ ਹੀ ਮੈਂ ਤਾਂ ਫਟਾਫਟ ਜਦੋਂ ਕਈ ਵਾਰੀ ਲੇਟ ਹੋ ਜਾਏ ਨਾ, ਫਟਾਫਟ ਅਸੀਂ ਤਾਂ ਇਦਾਂ ਦੇ ਕੰਮ ਕਰ ਲੈਂਦੇ ਹੁੰਦੇ ਹਾਂ। ਲਓ ਜੀ, ਜਦ ਤੱਕ ਸਾਡਾ ਤੜਕਾ ਲੱਗਦਾ, ਤਦ ਤੱਕ ਆਪਾਂ ਫਟਾਫਟ ਆਪਣਾ ਆਟਾ ਗੁੰਨ ਲੈਂਦੇ ਆ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਤੁਹਾਡੀ ਰੋਟੀ ਚਿੱਟੀ ਕਿੱਦਾਂ ਆਂਦੀ ਹੈ, ਪੂਰੀਆਂ ਸਾਡੀਆਂ ਕਿੱਦਾਂ ਫੁੱਲ ਕੇ ਆਂਦੀਆਂ, ਚਿੱਟੀਆਂ ਆਂਦੀਆਂ। ਜੀ ਮੈਂ ਮੈਦੇ ਦੀਆਂ ਪੂਰੀਆਂ ਨਹੀਂ ਕਦੀ ਬਣਾਈਆਂ ਹੈਗੀਆਂ, ਮੈਂ ਆਟੇ ਦੀਆਂ ਹੀ ਬਣਾਉਂਦੀ ਆ। ਸਾਡੇ ਤਾਂ ਆਟੇ ਦੀਆਂ ਪਸੰਦ ਕਰਦੇ ਆ, ਮੈਦੇ ਦੀਆਂ ਪੂਰੀਆਂ ਤੇ ਵੈਸੇ ਵੀ ਸਾਨੂੰ ਨੁਕਸਾਨ ਦਿੰਦੀਆਂ, ਮੈਦਾ ਖਾਣਾ ਹੀ ਨਹੀਂ ਚਾਹੀਦਾ। ਜੇਕਰ ਤੁਸੀਂ ਵੀ ਆਟਾ ਵਧੀਆ ਤਰੀਕੇ ਨਾਲ ਗੁੰਨਣਾ ਨਾ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਥੋੜਾ ਥੋੜਾ ਆਟਾ, ਸੌਰੀ, ਪਾਣੀ ਪਾ ਕੇ ਨਾ ਇਹਨੂੰ ਵਧੀਆ ਤਰੀਕੇ ਨਾਲ ਇੱਦਾਂ ਰਲਾ ਲਿਆ ਕਰੋ। ਇੱਕਦਮ ਜ਼ਿਆਦਾ ਪਾਣੀ ਨਹੀਂ ਪਾਣਾ ਚਾਹੀਦਾ, ਕਹਿੰਦੇ ਜ਼ਿਆਦਾ ਪਾਣੀ ਪਾਉਣ ਨਾਲ ਨਾ ਫਿਰ ਆਟਾ ਪਤਲਾ ਹੋ ਜਾਂਦਾ ਜਾਂ ਸਖਤ ਰਹਿ ਜਾਵੇ ਜਾਂ ਘੱਟ ਰਹਿ ਜੇ, ਘੱਟ ਪਾਣੀ ਪਾਉਣ ਨਾਲ, ਜਿਸ ਤਰ੍ਹਾਂ ਵੀ ਹੈ। ਬਸ ਹੌਲੀ ਹੌਲੀ ਤੁਸੀਂ ਇੱਦਾਂ ਆਪਣਾ ਕਰਕੇ ਮਿੱਥਦੇ ਜਾਣਾ ਆਟੇ ਨੂੰ ਚੰਗੀ ਤਰ੍ਹਾਂ, ਠੀਕ ਹੈ। ਤੇ ਇੱਕ ਆਟੇ ਨੂੰ ਤਾਂ ਹਮੇਸ਼ਾ ਜਦੋਂ ਵੀ ਰੋਟੀ ਬਣਾਉਣੀ ਹੋਵੇ ਨਾ, ਤੇ ਆਟੇ ਨੂੰ ਤੁਸੀਂ ਕਮ ਸੇ ਕਮ ਅੱਧਾ ਘੰਟਾ ਪਹਿਲਾਂ ਜ਼ਰੂਰ ਗੁੰਨ ਕੇ ਰੱਖਿਆ ਕਰੋ।
ਇੱਕ ਮੁੱਕੀ ਵਧੀਆ ਤਰੀਕੇ ਨਾਲ ਦਿਆ ਕਰੋ। ਜਿੰਨੀ ਆਪਾਂ ਮੁੱਕੀ ਦੇਵਾਂਗੇ ਨਾ, ਓਨਾ ਹੀ। ਤੇ ਬਾਕੀ ਸ਼ੁਰੂਆਤ ਕਰਿਆ ਕਰੋ, ਜਿੰਨਾ ਵੀ ਜਿਹੜੇ ਰਸੋਈਆਂ 'ਚ ਭੈਣਾਂ ਕੰਮ ਕਰਦੀਆਂ, ਪਰਮਾਤਮਾ ਦਾ ਨਾਮ ਲੈ ਕੇ ਨਾ ਸ਼ੁਰੂਆਤ ਕਰਿਆ ਕਰੋ ਹਰ ਇੱਕ ਕੰਮ ਦੀ। ਉਸ ਮਾਲਕ ਨੇ ਬਹੁਤ ਜ਼ਿਆਦਾ ਬਰਕਤ ਪਾਉਂਦੇ ਆ। ਕਈ ਪਹਿਲਾਂ ਬੀਬੀਆਂ ਇਦਾਂ ਹੀ ਕਰਦੀਆਂ ਹੁੰਦੀਆਂ ਸੀ, ਸਿਮਰਨ ਕਰਦੀਆਂ ਸੀ ਤਾਂ ਕਰਦੀਆਂ ਸੀ। ਅੱਜ ਕੱਲ੍ਹ ਤਾਂ ਅਸੀਂ ਲੋਕ ਪਤਾ ਕੀ ਕਰਦੇ ਆ, ਸਾਹਮਣੇ ਫੋਨ ਰੱਖ ਲਈਦੇ ਨੇ, ਅੱਗੇ ਆਪਾਂ ਕੰਮ ਕਰੀ ਜਾਈਦਾ। ਵੀਡੀਓ ਕਾਲ ਤੇ ਗੱਲ ਕਰ ਲਈ, ਫੋਨ ਤੇ ਗੱਲ ਕਰ ਲਈ। ਬਹੁਤ ਕੁਝ ਬਦਲ ਗਿਆ ਜੀ ਦੁਨੀਆ ਦੇ ਵਿੱਚ, ਕਹਿਰ ਤਾਂ ਹੀ ਤਾਂ ਆਇਆ ਪਿਆ, ਦੁਨੀਆ ਹੀ ਬਦਲ ਗਈ ਏ। ਤੇ ਆਹ ਦੇਖੋ ਜੀ, ਇਦਾਂ ਜਦੋਂ ਵੀ ਆਪਾਂ ਆਟਾ ਗੁੰਨਦੇ ਆ ਤਾਂ ਹਮੇਸ਼ਾ ਥੋੜਾ ਜਿਹਾ ਨਾ ਤੁਸੀਂ ਘਿਓ ਦਾ ਹੱਥ ਲਾ ਲੈਣਾ, ਠੀਕ ਹੈ। ਆਟੇ ਨੂੰ ਥੋੜਾ ਜਿਹਾ ਘਿਓ ਦਾ ਹੱਥ ਲਾ ਕੇ ਇਹਨੂੰ ਚੰਗੀ ਤਰ੍ਹਾਂ ਮਿੱਥ ਲਿਆ ਕਰੋ। ਫਿਰ ਐਨ ਵਧੀਆ ਤਰੀਕੇ ਦੇ ਨਾਲ ਇਹਨੂੰ ਤੁਸੀਂ ਆਟੇ ਨੂੰ ਗੁੰਨ ਕੇ ਅੱਧਾ ਘੰਟਾ ਪਹਿਲਾਂ ਕਿਸੇ ਜਿਹ 'ਚ ਵੀ ਰੱਖ ਦਿਓ, ਰੱਖ ਲਓ, ਠੀਕ ਹੈ ਜੀ। ਇੱਕ ਤਾਂ ਇਹਦੀ ਕਣੀ ਭੱਜ ਜੇਗੀ, ਇੱਕ ਫੁਲਕਾ ਬਹੁਤ ਵਧੀਆ ਆਏਗਾ। ਇੱਧਰ ਆਪਣਾ ਜੀ ਆਪਣਾ ਦਾਲ ਤੜਕ ਲੈਂਦੇ ਆ। ਸਾਡਾ ਤੜਕਾ ਭੁੱਜ ਗਿਆ। ਪਹਿਲਾਂ ਬੀਬੀਆਂ ਕਰਦੀਆਂ ਹੁੰਦੀਆਂ ਸੀ ਕਿ ਥੱਲੇ ਬਹਿ ਕੇ ਆਟਾ ਗੁੰਨਦੀਆਂ ਹੁੰਦੀਆਂ ਸੀ। ਹੁਣ ਆਪਾਂ ਹੀ ਫੈਸ਼ਨ ਬਣਾ ਲਏ ਕਿ ਸੈਲਫ ਤੇ ਖੜੇ ਹੋ ਕੇ ਆਟਾ ਗੁੰਨਦੇ ਆ। ਉਹ ਵਧੀਆ ਤਰੀਕੇ ਨਾਲ ਗੁੱਝਦਾ ਨਹੀਂ, ਕਣੀ ਭੱਜਦੀ ਨਹੀਂ। ਤੇ ਲਓ ਜੀ, ਇੱਧਰ ਦਾਲ ਨੂੰ ਆ ਜਾਏਗਾ ਰੇਜਾ, ਠੀਕ ਹੈ। ਤਦ ਤੱਕ ਆਪਾਂ ਆਪਣੇ ਕਰ ਲੈਂਦੇ ਆ ਜੀ ਹੋਰ ਕੰਮ। ਮੱਖੀ ਵੀ ਨਾ ਬਹਿ ਜਾਏ ਇਹਦੇ ਤੇ। ਇੱਧਰ ਆਪਾਂ ਨਾਲ ਦੇ ਨਾਲ ਹਮੇਸ਼ਾ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਜਦੋਂ ਵੀ ਕਦੀ ਭਾਂਡੇ ਹੁੰਦੇ ਨਾ, ਜ਼ਿਆਦਾ ਢੇਰ ਨਾ ਲਾਇਆ ਕਰੋ। ਜਿੰਨਾ ਢੇਰ ਲਾਉਂਦੇ ਆ, ਉਨਾ ਹੀ ਸਾਡੇ ਨਾ ਰਸੋਈ ਦੇ ਵਿੱਚ ਫਿਰ ਮੱਖੀਆਂ ਆ ਜਾਂਦੀਆਂ ਨੇ। ਇਸ ਕਰਕੇ ਨਾਲ ਦੀ ਨਾਲ ਆਪਣੇ ਭਾਂਡੇ ਵੀ ਸਾਫ਼ ਕਰ ਲਏ ਆਪਣਾ, ਫਟਾਫਟ ਇੱਕ ਤਾਂ ਕੰਮ ਨਿਬੜ ਜਾਂਦਾ ਹੈ। ਫੁਰਤੀਲੀ ਦੇ ਨਾਲ ਕੰਮ ਕਰਿਆ ਕਰੋ, ਆਲਸ ਨਾ ਕਰਿਆ ਕਰੋ। ਬਹੁਤ ਅੱਛਾ ਲੱਗਦਾ ਹੈ, ਆਪਣਾ ਕੰਮ ਹੋਇਆ ਹੋਇਆ ਵਧੀਆ ਫਟਾਫਟ ਨਿਬੜ ਜਾਂਦਾ ਹੈ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਹੁਣ ਫੁਲਕੇ। ਸਾਡੇ ਚਾਵਲ ਬਣ ਚੁੱਕੇ ਨੇ, ਦਾਲ ਸਾਡੀ ਵਧੀਆ ਤਰੀਕੇ ਨਾਲ ਰਿੱਝ ਗਈ ਹੈ, ਠੀਕ ਹੈ ਜੀ। ਆਹ ਦੇਖੋ ਜੀ, ਸਾਡੀ ਰੋਟੀ ਜਿਵੇਂ ਆਪਾਂ ਥੋੜੀ ਦੇਰ ਪਹਿਲਾਂ ਆਟਾ ਰੱਖਦੇ ਆ ਨਾ, ਬਹੁਤ ਨਰਮ ਤੇ ਬਹੁਤ ਸੌਫਟ ਵਧੀਆ ਬਣਦੀ ਹੈ। ਰੋਟੀ ਬਹੁਤ ਸੋਹਣੇ ਤਰੀਕੇ ਨਾਲ ਬਣਦੀ ਆ, ਦੇਖੋ ਇੱਕਦਮ ਪਤਲੀ ਪਤਲੀ। ਤੇ ਆਹ ਦੇਖੋ ਜੀ, ਸਾਡੇ ਚਾਵਲ ਹੋ ਗਏ ਨੇ ਤਿਆਰ, ਠੀਕ ਹੈ ਜੀ। ਤੇ ਆਹ ਦੇਖੋ ਜੀ, ਚਾਵਲ ਸਾਡੇ ਬਣ ਗਏ। ਮੈਂ ਕੜਾਹੀ ਦੇ ਵਿੱਚ ਚਾਵਲ ਬਣਾਉਣੀ ਹੁੰਦੀ ਆ ਨਾ, ਤੇ ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ, ਇੱਕ ਤਾਂ ਪਾਣੀ ਡਬਲ ਪਾ ਲਓ, ਠੀਕ ਹੈ ਜੀ। ਤੇ ਇੱਕ ਆਪਣਾ ਨਾ ਉਹ ਕਰਿਆ ਕਰੋ, ਕੀ ਕਹਿੰਦੇ ਨੇ, ਥੋੜਾ ਜਿਹਾ ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ ਨਾ ਖਿਲਵੇਂ ਖਿਲਵੇਂ ਚਾਵਲ, ਥੋੜਾ ਜਿਹਾ ਘਿਓ ਤੇ ਹਲਕਾ ਜਿਹਾ ਨਮਕ ਜ਼ਰੂਰ ਪਾਇਆ ਕਰੋ। 1 ਚਮਚ ਘਿਓ ਪਾਇਆ ਕਰੋ ਤੇ ਨਮਕ ਪਾਇਆ ਕਰੋ, ਇਹਦੇ ਨਾਲ ਵੀ ਚਾਵਲ ਤੁਹਾਡੇ ਬਹੁਤ ਵਧੀਆ ਤਰੀਕੇ ਨਾਲ ਬਣਨਗੇ, ਠੀਕ ਹੈ ਜੀ। ਆਹ ਦੇਖੋ, ਘਿਓ ਲਾ ਕੇ ਆਟਾ ਬਣਾਇਆ ਸੀ ਨਾ, ਬਹੁਤ ਵਧੀਆ ਫੁਲਕੇ ਬਣਦੇ ਆ, ਇੱਕਦਮ ਨਰਮ ਤੇ ਸੌਫਟ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ।
ਇੱਧਰ ਸਾਡੇ ਫੁਲਕੇ ਹੋ ਗਏ ਤਿਆਰ। ਆ ਜਾਓ ਜਿਹਨੇ ਜਿਹਨੇ ਰੋਟੀ ਖਾਣੀ ਹੈ। ਤੇ ਗਾਇਜ਼, ਮੈਂ ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ weight lose ਵਾਲਾ ਤੇ ਮੈਂ ਭਿਓਇਆ ਸੀ ਜੀ ਅੱਜ ਤੁਕ ਮਲੰਗਾ ਤੇ ਕੀ ਕਹਿੰਦੇ ਹੁੰਦੇ ਨੇ, ਗੋਂਦ ਕਤੀਰਾ, ਉਹ ਕਿੱਦਾਂ ਖਾਂਦੇ ਹੁੰਦੇ ਆ, ਉਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ। ਉਹਦੇ ਨਾਲ ਮੈਨੂੰ ਤਾਂ ਬਹੁਤ ਫਰਕ ਲੱਗਾ, ਬਹੁਤ ਜ਼ਿਆਦਾ ਹੀ ਫਰਕ ਲੱਗਦਾ। ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਹੁਣ ਗਰਮੀ ਆ ਗਈ ਹੈ ਨਾ, ਤੇ ਗਰਮੀ ਦੇ ਵਿੱਚ ਇਹ ਖਾਸ ਧਿਆਨ ਰੱਖਿਆ ਕਰੋ ਤੇ ਵੱਧ ਤੋਂ ਵੱਧ ਪਾਣੀ ਪੀਆ ਕਰੋ। ਬਹੁਤ ਸਾਰਾ ਆਪਾਂ ਆਲਸ ਕਰਦੇ ਹਾਂ ਕਿ ਆਪਾਂ ਪਾਣੀ ਨਹੀਂ ਪੀਂਦੇ। ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਆ ਕਰੋ ਤੇ ਮਿੱਠਾ ਨਾ, ਜੇਕਰ ਨਿੰਬੂ ਵਾਲਾ ਪਾਣੀ ਪੀਣਾ ਨਾ ਤੁਸੀਂ, ਤੇ ਨਿੰਬੂ ਪਾ ਕੇ ਤੇ ਨਮਕ ਪਾ ਕੇ ਕਾਲਾ, ਉਹ ਪਾਣੀ ਪੀਣਾ ਸ਼ੁਰੂ ਕਰੋ। ਥੋੜੀ ਕਾਲੀ ਮਿਰਚ ਪਾ ਲਈ ਤੇ ਮਿੱਠਾ ਬਿਲਕੁਲ ਅਵੋਇਡ ਕਰ ਦਿਓ। ਆਪਣੀ ਤੇ ਸਿਹਤ ਦਾ ਆਪ ਹੀ ਧਿਆਨ ਰੱਖਣਾ ਹੈ ਜੀ। ਮੋਟਾਪਾ ਬਿਮਾਰੀਆਂ ਦਾ ਘਰ ਹੈ, ਮੋਟਾਪੇ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜੁੜ ਕੇ ਆਉਂਦੀਆਂ। ਇਸ ਕਰਕੇ ਬਸ ਆਪਣੇ ਮੋਟਾਪੇ ਤੋਂ ਆਪਾਂ ਇੱਦਾਂ ਬਚਾਵ ਰੱਖਣਾ ਹੈ। ਥੋੜਾ ਹਿੰਮਤ ਕਰਿਆ ਕਰੋ ਕਿ ਵਰਜਿਸ਼ ਕਰਿਆ ਕਰੋ ਤੇ ਘਰ ਦੇ ਕੰਮਾਂ ਵੱਲ ਧਿਆਨ ਕਰਿਆ ਕਰੋ। ਬਾਹਰ ਦਿਆਂ ਤੋਂ ਆਪਾਂ ਬਾਹਰ ਦੀਆਂ ਜਿਹੜੀਆਂ ਕੰਮ ਕਰਨ ਸਾਡੇ ਆਉਂਦੀਆਂ, ਉਹਨਾਂ 'ਚ ਵੀ ਜਾਨਾਂ ਹੁੰਦੀਆਂ। ਆਪਾਂ ਬਹੁਤ ਆਲਸ ਕਰਨ ਲੱਗ ਗਏ ਹਾਂ, ਸਾਡੀ ਬਿਮਾਰੀ ਦਾ ਘਰ ਹੀ ਆਲਸ ਹੈ। ਅਸੀਂ ਬਿਮਾਰੀਆਂ ਨੂੰ ਆਪ ਸੱਦਾ ਦਿੰਦੇ ਹਾਂ। ਲਓ ਜੀ, ਕੋਸ਼ਿਸ਼ ਕਰਿਆ ਕਰੋ ਕਿ ਫੁਲਕਿਆਂ ਨੂੰ ਨਾ ਉੱਪਰ ਹੀ ਰਾੜਿਆ ਕਰੋ, ਗੈਸ ਤੇ ਨਾ ਰਾੜਿਆ ਕਰੋ। ਇੱਕ ਬੜੀਆਂ ਭੈਣਾਂ ਕਰਦੀਆਂ ਨੇ ਕਿ ਜਿਵੇਂ ਤਵੇ ਚਿਮਟੇ ਦੇ ਨਾਲ ਗੈਸ ਤੇ ਰਾੜ ਲੈਂਦੀਆਂ। ਗੈਸ ਤੇ ਰੜਿਆ ਹੋਇਆ ਫੁਲਕਾ ਵੀ ਸਾਨੂੰ ਬਹੁਤ ਨੁਕਸਾਨ ਦਿੰਦਾ ਹੈ। ਇਹ ਜਿਹੜੀ ਗੈਸ ਹੁੰਦੀ ਹੈ ਨਾ, ਕਹਿੰਦੇ ਇਹ ਬਹੁਤ ਜ਼ਿਆਦਾ ਜ਼ਹਿਰੀਲੀ ਹੁੰਦੀ ਹੈ। ਛੋਟੀਆਂ-ਛੋਟੀਆਂ ਗੱਲਾਂ ਦੇ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਬਾਕੀ ਬਹੁਤ ਦੁਨੀਆ ਅੱਜ ਕੱਲ੍ਹ ਸਮਝਦਾਰ ਵੀ ਬਹੁਤ ਹੈ ਤੇ ਕਈਆਂ ਨੂੰ ਪਤਾ ਵੀ ਨਹੀਂ ਹੈਗਾ, ਸਾਡੇ ਵਰਗਿਆਂ ਨੂੰ। ਅਸੀਂ ਇਹ ਨਹੀਂ ਕਹਿੰਦੇ, ਜੋ ਸਾਨੂੰ ਪਤਾ, ਦੇਖੋ ਜੀ, ਆਪਾਂ ਤਾਂ ਉਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਜਾਂਦੇ ਆ। ਠੀਕ ਹੈ ਜੀ, ਆਪਣੇ ਕਮੈਂਟਾਂ ਦੇ ਵਿੱਚ ਮੈਨੂੰ ਸੁਝਾਅ ਜ਼ਰੂਰ ਦਿਆ ਕਰੋ ਵਧੀਆ ਵਧੀਆ ਜੇ। ਬਾਕੀ ਬਣੇ ਰਹੋ। ਮੈਂ ਜਿਵੇਂ ਤੁਹਾਨੂੰ ਦੱਸ ਰਹੀ ਸੀ ਨਾ ਕਿ ਆਪਾਂ ਕਈ ਵਾਰੀ ਆਪਣੇ weight lose ਲਈ ਮੈਂ ਜੋ ਕਰਦੀ ਹਾਂ, ਮੈਂ ਤੁਹਾਨੂੰ ਦੱਸ ਰਹੀ ਸੀਗੀ ਜੀ। ਇੱਧਰ ਬਣਾਈ ਸੀ ਆਪਾਂ ਰੋਟੀ, ਰੋਟੀ ਬਣਾ ਲਈ ਸੀ, ਕੰਮ ਨਿਬੜ ਗਿਆ ਸੀ। ਮੈਂ ਦੁਪਹਿਰੇ ਜਿਵੇਂ ਖਾਂਦੀ ਨਹੀਂ ਰੋਟੀ, ਜੇਕਰ ਤੁਸੀਂ ਵੀ ਨਹੀਂ ਖਾਣਾ ਚਾਹੁੰਦੇ, ਆਹ ਦੇਖੋ ਜੀ, ਇਹ ਮੈਂ ਤੁਕ ਮਲੰਗਾ ਤੁਹਾਨੂੰ ਪਿਛਲੀ ਵਾਰੀ ਵੀ ਦਿਖਾਇਆ ਸੀ, ਠੀਕ ਹੈ ਜੀ। ਆਹ ਤੁਕ ਮਲੰਗਾ ਭਿਗੋਇਆ ਹੋਇਆ ਤੇ ਆਹ ਭਿਗੋਇਆ ਹੋਇਆ ਜੀ ਆਪਾਂ ਗੂੰਦ ਕਤੀਰਾ, ਠੀਕ ਹੈ। ਇਹ ਚੀਜ਼ਾਂ, ਇਹਨਾਂ ਦੇ ਵਿੱਚ ਬਹੁਤ ਸਾਰਾ ਫਾਈਬਰ ਵੀ ਪਾਇਆ ਜਾਂਦਾ, ਬਹੁਤ ਸਾਰੀ ਕੈਲਸ਼ੀਅਮ ਵੀ, ਤੇ ਇਹ ਖਾਣੇ ਨਾਲ ਤੁਹਾਨੂੰ ਭੁੱਖ ਬਹੁਤ ਘੱਟ ਲੱਗਿਆ ਕਰੇ, ਲੱਗੇਗੀ। ਮਤਲਬ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਇਹੀ, ਮਤਲਬ ਹੁਣ ਗਰਮੀ ਹੈ ਨਾ, ਗਰਮੀ ਦੇ ਵਿੱਚ ਨਾ ਸਾਡਾ ਬਹੁਤ ਆਸਾਨ weight lose ਹੁੰਦਾ ਇਹਦੇ ਨਾਲ, ਠੀਕ ਹੈ ਜੀ। ਆਹ ਦੇਖੋ, ਇਹ ਮੈਂ ਪਾ ਲਿਆ ਤੁਕ ਮਲੰਗਾ, ਠੀਕ ਹੈ। ਮੈਂ ਇਹਨੂੰ ਕਿੱਦਾਂ ਤਿਆਰ ਕਰਦੀ ਹਾਂ, ਕਿੱਦਾਂ ਬਣਾਉਂਦੀ ਹਾਂ, ਮੈਂ ਇਸ ਕਰਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਬਹੁਤ ਸਾਰੀਆਂ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਹੁੰਦੀਆਂ, ਸਾਨੂੰ ਦੱਸਿਆ ਕਰੋ, ਤੇ ਇਸ ਕਰਕੇ ਆਹ ਦੇਖੋ ਜੀ, ਇਹ ਤੁਕ ਮਲੰਗਾ ਪਾ ਲਿਆ, ਇਹਦੇ ਵਿੱਚ ਹੀ ਪਾ ਲੈਣਾ ਆਪਾਂ ਇੱਕ ਚਮਚ ਭਿਗੋ ਕੇ। ਆਹ ਦੇਖੋ ਜੀ, ਇੱਕ ਚਮਚ ਹੀ ਪਾਣਾ, ਇੱਕ ਪਾ ਲਓ, ਜ਼ਿਆਦਾ ਪਾ ਲਓ, ਇਹ ਨੁਕਸਾਨ ਨਹੀਂ ਦਿੰਦਾ। ਇਹ ਨਕਸੀਰ ਵੀ ਆਪਣੀ, ਜੇ ਕਿਸੇ ਦੀ ਚੱਲਦੀ ਹੈ ਨਾ, ਨਕਸੀਰ ਨੂੰ ਵੀ ਖਤਮ ਕਰਦਾ ਹੈ, ਹੱਡੀਆਂ ਨੂੰ ਮਜ਼ਬੂਤ ਕਰਦਾ, ਕੈਲਸ਼ੀਅਮ ਬਹੁਤ ਵਧੀਆ ਇਹਦੇ 'ਚ ਮਿਲਦਾ, ਠੀਕ ਹੈ ਜੀ। ਹੁਣ ਇਸੇ ਦੀ ਵਜ੍ਹਾ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਰੂਹ ਅਫਜ਼ਾ। ਆਹ ਦੇਖੋ, ਇਹ ਲੈ ਲਿਆ ਜੀ ਆਪਾਂ, ਰੂਹ ਅਫਜ਼ਾ ਲੈ ਕੇ ਆਏ ਆ। ਹੁਣ ਇਹ ਵਾਲਾ ਸਾਰੀ ਗਰਮੀਆਂ ਤੁਸੀਂ ਇਦਾਂ, ਤੇ ਨਿੰਬੂ ਪਾਣੀ ਤੁਹਾਨੂੰ ਮੈਂ ਦੱਸਿਆ ਹੀ ਹੈ ਕਿੱਦਾਂ ਪੀਣਾ ਹੈ। ਨਿੰਬੂ ਪਾਣੀ ਨਮਕ ਪਾ ਕੇ, ਥੋੜਾ ਜਿਹਾ ਕਾਲੀ ਮਿਰਚ ਪਾ ਕੇ। ਆਹ ਦੇਖੋ, ਸਿਰਫ ਇੱਕ ਚਮਚ ਇਹਦੇ 'ਚ ਰੂਹ ਅਫਜ਼ਾ ਪਾਣਾ।
ਲਓ ਜੀ, ਠੀਕ ਹੈ। ਹੁਣ ਇਦਾਂ ਕਰਕੇ ਹੁਣ ਆਪਾਂ ਥੋੜੀ ਥੋੜੀ ਸ਼ੱਕਰ, ਜੇਕਰ ਤੁਹਾਡੇ ਕੋਲੋਂ ਫਿੱਕਾ ਨਹੀਂ ਪੀਤਾ ਜਾਂਦਾ ਤਾਂ ਕਰਕੇ ਤੁਸੀਂ ਇਹਦੇ 'ਚ ਲੈ ਲੈਣੀ ਹੈ ਜੀ, ਤਾਂ ਕਰਕੇ ਤੁਸੀਂ ਇਹਦੇ ਵਿੱਚ ਪਾ ਲੈਣੀ ਹੈ ਜੀ ਸ਼ੱਕਰ। ਸ਼ੱਕਰ ਮੈਨੂੰ ਵਧੀਆ ਲੱਗਦੀ ਏ, ਮੇਰੇ ਕੋਲੋਂ ਇਦਾਂ ਫਿੱਕਾ ਤੁਕ ਮਲੰਗਾ ਪੀਤਾ ਨਹੀਂ ਜਾਂਦਾ ਹੈਗਾ, ਠੀਕ ਹੈ। ਸ਼ੱਕਰ ਥੋੜੀ ਪਾਓ ਤੇ ਆ ਲਓ ਜੀ, ਇਦਾਂ ਜਿੰਨੀ ਤੁਸੀਂ ਆਪਣੇ ਟੇਸਟ ਅਨੁਸਾਰ ਪਾਣਾ ਚਾਹੁੰਦੇ ਹੋ ਪਾ ਲਓ। ਹੁਣ ਇਹਦੇ ਵਿੱਚ ਆਪਾਂ ਪਾਣਾ ਜੀ ਠੰਡਾ ਪਾਣੀ, ਠੀਕ ਹੈ, ਹਲਕਾ ਜਿਹਾ। ਮੈਂ ਤੁਹਾਨੂੰ ਦਿਖਾਨੀ ਆ, ਇਹਨੂੰ ਆਪਾਂ ਇਦਾਂ ਮਿਕਸ ਕਰ ਲੈਣਾ, ਦੋਨਾਂ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਹ ਦੇਖੋ ਜੀ, ਮੈਂ ਬਣਾਈ ਹੈ ਕੱਚੀ ਲੱਸੀ, ਠੀਕ ਹੈ ਜੀ, ਦੁੱਧ ਪਾ ਕੇ, ਪਾਣੀ ਪਾ ਕੇ। ਹੁਣ ਇਹਦੇ ਵਿੱਚ ਆਪਾਂ ਇਹਨਾਂ ਦੋਨਾਂ ਨੂੰ ਪਾ ਲੈਣਾ, ਠੀਕ ਹੈ। ਪਾਣੀ ਚਾਹੇ ਜ਼ਿਆਦਾ ਪਾ ਲਓ, ਚਾਹੇ ਕਿਸ ਤਰ੍ਹਾਂ, ਇਹਨੂੰ ਇਦਾਂ ਕਰਕੇ। ਤੇ ਲਓ ਜੀ, ਆਹ ਦੇਖੋ, ਐਦਾਂ ਤੁਸੀਂ ਘੋਲ ਕੇ ਇਹਨੂੰ ਪੀ ਲਓ, ਤੁਹਾਨੂੰ ਭੁੱਖ ਵੀ ਘੱਟ ਲੱਗੇਗੀ ਤੇ ਤੁਹਾਡੀ ਫਾਈਬਰ ਦੀ ਕਮੀ, ਬਹੁਤ ਵਧੀਆ ਫਾਈਬਰ ਮਿਲਦਾ ਇਹਦੇ ਵਿੱਚ, ਇਹ 'ਚ ਕੈਲਸ਼ੀਅਮ ਬਹੁਤ ਹੁੰਦਾ, ਠੀਕ ਹੈ ਜੀ। ਇਹ ਤਰੀਕੇ ਨਾਲ ਤੁਸੀਂ ਪੀ ਸਕਦੇ ਹੋ, ਬਹੁਤ ਵਧੀਆ ਚੀਜ਼ ਹੈ, ਇਹੀ ਟਰਾਈ ਮਾਰਿਓ ਤੁਸੀਂ, ਠੀਕ ਹੈ ਜੀ। ਤੇ ਤੁਹਾਨੂੰ ਭੁੱਖ ਵੀ ਨਹੀਂ ਲੱਗੇਗੀ ਤੇ weight ਤੁਹਾਡਾ ਬਹੁਤ ਜਲਦੀ, ਇਹ 30 ਦਿਨ ਜੇਕਰ ਤੁਸੀਂ ਇਹਨੂੰ ਲਗਾਤਾਰ ਪੀ ਲੈਂਦੇ ਹੋ, 30 ਦਿਨ ਪੂਰਾ ਲਗਾਤਾਰ ਪੀਣਾ ਜੀ ਤੁਸੀਂ, ਇੱਕ ਟਾਈਮ ਪੀਓ, ਦੋ ਟਾਈਮ ਪੀਓ, ਕੋਈ ਨੁਕਸਾਨ ਨਹੀਂ ਦੇਗਾ। ਤੇ ਤੁਸੀਂ ਯਕੀਨ ਮੰਨਿਓ, ਤੁਹਾਡਾ weight ਬਹੁਤ ਹੀ ਜਲਦੀ ਲੂਜ਼ ਹੋਏਗਾ, ਠੀਕ ਹੈ। ਬਾਕੀ ਮੈਨੂੰ ਕਮੈਂਟਾਂ ਵਿੱਚ ਦੱਸਿਓ ਕੌਣ ਕੌਣ ਇਹ ਚੀਜ਼ਾਂ ਪਸੰਦ ਕਰਦੇ। ਮੈਨੂੰ ਹਾਂ ਇੱਕ ਭੈਣ ਨੇ ਕਿਹਾ ਸੀ ਵੀ ਤੁਕ ਮਲੰਗਾ ਕਿਹਨੂੰ ਕਹਿੰਦੇ ਆ ਜੀ। ਇਹ ਤੁਕ ਮਲੰਗੇ ਨੂੰ ਆਪਾਂ ਚੀਆ ਸੀਡ ਵੀ ਕਹਿੰਦੇ ਆ। ਆਪਾਂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ ਹੈ, ਤੁਸੀਂ ਪੰਸਾਰੀ ਦੀ ਦੁਕਾਨ ਤੋਂ ਇਹਨੂੰ ਜਾ ਕੇ ਨਾ ਲਿਆ ਸਕਦੇ ਹੋ, ਠੀਕ ਹੈ। ਮੈਂ ਤੇ ਪੰਸਾਰੀ ਦੀ ਦੁਕਾਨ ਤੋਂ ਮੰਗਾ ਲਿਆ ਸੀ, ਸਿਰਫ 50 ਗ੍ਰਾਮ ਤੁਹਾਨੂੰ ਬਹੁਤ ਹੋਏਗਾ। ਫੇਰ ਦੁਬਾਰਾ ਦੁਬਾਰਾ ਮੰਗਵਾ ਲਓ। ਬੜੇ ਅਲੱਗ-ਅਲੱਗ ਜੇ ਬੀਜ ਹੁੰਦੇ ਆ, ਮਤਲਬ ਬਰੀਕ ਬਰੀਕ ਜੇ ਬੀਜ ਹੁੰਦੇ ਆ। ਬਾਕੀ ਤੁਹਾਨੂੰ ਇਹ ਕਿੱਦਾਂ ਲੱਗਿਆ, ਮੈਨੂੰ ਕਮੈਂਟਾਂ 'ਚ ਦੱਸਿਓ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈ, ਟਰਾਈ ਮਾਰਿਓ। ਤੇ ਮਿੱਠਾ ਪੀਂਦੇ ਮਿੱਠਾ, ਜੇਕਰ ਤੁਸੀਂ ਕਈ ਨਿੰਬੂ ਪਾਉਂਦੇ, ਨਿੰਬੂ ਨਹੀਂ ਪਾਉਣਾ ਚਾਹੀਦਾ ਇਹਦੇ ਵਿੱਚ। ਨਿੰਬੂ ਕਹਿੰਦੇ ਨੇ ਨਿੰਬੂ ਤੋਂ ਅਲੱਗ ਪਾਣੀ ਪੀਓ, ਐਦਾਂ ਕਰਕੇ ਤੁਸੀਂ ਪੀ ਲਓ, ਤੁਹਾਨੂੰ ਟੇਸਟੀ ਬਹੁਤ ਲੱਗੇਗਾ। ਮੈਨੂੰ ਤੇ ਬਹੁਤ ਟੇਸਟੀ ਲੱਗਦਾ। ਇਹਦੇ ਨਾਲ ਨਕਸੀਰ ਵੀ ਬੰਦ ਹੁੰਦੀ ਹੈ, ਮਤਲਬ ਸਾਡੇ ਨਾ ਸਰੀਰ ਨੂੰ ਠੰਡਕ ਪਹੁੰਚਾਉਂਦਾ ਹੈ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਦਿਖਾਤਾ, ਤਦ ਤੱਕ ਤੁਸੀਂ ਤੇ ਲਓ ਜੀ, ਬਾਕੀ ਮੈਂ ਜੋ ਤੁਹਾਨੂੰ ਦੱਸਿਆ ਨਾ ਤੁਸੀਂ weight lose ਕਰਨ ਲਈ, ਇਹ ਜ਼ਰੂਰ ਕਰਿਓ, ਇਹ ਬਹੁਤ ਵਧੀਆ ਤਰੀਕਾ ਹੈ, ਠੀਕ ਹੈ ਜੀ, ਬਹੁਤ ਵਧੀਆ ਤਰੀਕਾ ਹੈ। ਜ਼ਿਆਦਾ ਦਿੱਕਤ ਵੀ ਨਹੀਂ ਆਉਂਦੀ, ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ ਹੈਗੀ, ਠੀਕ ਹੈ ਜੀ। ਮੈਂ ਇੱਧਰ ਕਰਨ ਲੱਗੀ ਸੀ ਆਪਣੇ ਪੌਣੇ ਸਾਫ਼, ਮੈਂ ਕਿਹਾ ਚਲੋ ਵੀ ਤੁਹਾਡੇ ਨਾਲ ਨਾਲੇ ਵੀਡੀਓ ਦਾ ਕਰਦੀ ਐਂਡ, ਵੀਡੀਓ ਲੰਬਾ ਹੋ ਜਾਂਦਾ ਹੈ, ਫਿਰ ਬਹੁਤ ਸਾਰੀਆਂ ਭੈਣਾਂ ਹੁੰਦੀਆਂ ਜਿਹੜੀਆਂ ਸਕਿਪ ਕਰ ਕਰਕੇ ਦੇਖਦੀਆਂ। ਇਸ ਕਰਕੇ ਇੱਧਰ ਆਪਣਾ ਆਪਣਾ ਕੰਮ ਕਰ ਲਿਆ ਸੀ, ਰਸੋਈ ਦੇ ਸਾਰੇ ਕੰਮਾਂ ਤੋਂ ਆਪਾਂ ਹੋ ਗਏ ਸੀ ਫ੍ਰੀ। ਬਾਕੀ ਡੇਲੀ ਰੂਟੀਨ ਦੀ ਤਰ੍ਹਾਂ ਜੋ ਵੀ ਕਰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਹਮੇਸ਼ਾ ਸ਼ੇਅਰ ਕਰਦੀ ਰਹਿੰਦੀ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਪੌਣੇ ਕਦੀ ਵੀ ਆਪਣੇ ਨਾ ਮਸ਼ੀਨ ਦੇ ਵਿੱਚ ਨਹੀਂ ਧੋਂਦੀ ਹੁੰਦੀ। ਮੈਂ ਹਮੇਸ਼ਾ ਪੌਣਿਆਂ ਨੂੰ ਆਪਣੀ ਅਲੱਗ ਤੋਂ ਬਾਲਟੀ ਲਾਈ ਹੋਈ ਹੈ, ਇਹਨਾਂ ਦੇ ਵਿੱਚ ਭਿਗੋ ਕੇ ਰੱਖ ਦਿੰਦੀ ਹੁੰਦੀ ਆ। ਫਿਰ ਮੈਂ ਆਪਣਾ ਤਾਜ਼ਾ ਪਾਣੀ ਜਦੋਂ ਜਾਂਦਾ, ਖੁੱਲੇ ਪਾਣੀ ਦੇ ਵਿੱਚ ਧੋ ਲੈਂਦੀ ਆ। ਤੇ ਗਰਮ ਪਾਣੀ ਦੇ ਵਿੱਚ ਭਿਗੋ ਕੇ ਰੱਖ ਦਿਓ। ਇਹ ਜਲਦੀ ਧੋਤੇ ਜਾਂਦੇ ਆ, ਨਾਲੇ ਇਹਨਾਂ ਦੀ ਨਾ ਮੈਲ ਬਹੁਤ ਜਲਦੀ ਉਤਰ ਜਾਂਦੀ ਹੈ। ਠੀਕ ਹੈ ਜੀ, ਬਾਕੀ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਸੋਹਣੇ ਸੋਹਣੇ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਨਵੇਂ ਹੋ ਤੇ ਚੈਨਲ ਨੂੰ ਮੇਰੇ ਨੂੰ ਕਰ ਲਓ ਸਬਸਕ੍ਰਾਈਬ, ਬਾਕੀ ਡੇਲੀ ਰੂਟੀਨ ਦੀਆਂ ਵੀਡੀਓ ਦੇਖਣ ਲਈ, ਰੈਸਿਪੀਆਂ ਦੇਖਣ ਲਈ, ਠੀਕ ਹੈ ਜੀ, ਕਮੈਂਟ ਜ਼ਰੂਰ ਕਰਿਓ। ਬਹੁਤ ਸਾਰੀਆਂ ਭੈਣਾਂ ਦਾ ਬਹੁਤ ਸਾਰਾ ਧੰਨਵਾਦ, ਬਹੁਤ ਅੱਛਾ ਲੱਗਦਾ ਜਦੋਂ ਵਧੀਆ ਵਧੀਆ। ਬਾਕੀ ਆਪਣਾ ਆਪਣਾ ਮਾਹੌਲ ਜ਼ਰੂਰ ਦੱਸਿਓ ਮੈਨੂੰ, ਕਿੱਥੋਂ ਬੋਲਦੇ ਪਏ ਹੋ, ਕਿੱਥੋਂ ਮੇਰੀ ਵੀਡੀਓ ਦੇਖ ਰਹੇ ਹੋ ਤੇ ਕਿੱਦਾਂ ਦਾ ਮਾਹੌਲ ਹੈ। ਬਾਕੀ ਅਰਦਾਸ ਕਰੋ ਪਰਮਾਤਮਾ ਅੱਗੇ ਕਿ ਸਭ ਸੁੱਖ ਸ਼ਾਂਤੀ ਰਵੇ, ਚਾਰੇ ਪਾਸੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਠੀਕ ਹੈ ਜੀ, ਵੱਧ ਤੋਂ ਵੱਧ ਪਾਠ ਪੂਜਾ ਕਰਿਆ ਕਰੋ। ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.